Welcome back our new vlog. ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ। ਹੋਰ ਕੀ ਕਰਦੇ ਹੋ? ਸਭ ਵਧੀਆ? ਤੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਬਣੇ ਰਹੋ ਵਲੌਗ ਨਾਲ।
ਕੀ ਖਾਣ ਲੱਗੇ?
ਆਲੂ ਦੇ ਪਰੌਂਠੇ ਵਿਦ ਦਹੀਂ।
ਆਲੂ ਦੇ ਪਰੌਂਠੇ, ਵਾਹ।
ਬਹੁਤ ਦਿਨਾਂ ਬਾਅਦ।
ਮੱਖਣ, ਬਟਰ, ਬਟਰ, ਬਟਰ।
ਆਏ ਹਾਏ ਹਾਏ ਹਾਏ, ਪਾਓ।
ਹਾਂਜੀ, ਲੈਣਾ ਹੈ ਮੰਮਾ ਜੀ।
ਪਾ ਦੇ।
ਲਿਆਇਓ।
ਉਹ ਤਾਂ ਟੀਵੀ ਔਨ ਕਰਿਓ।
ਕਿਉਂ?
ਦੇਖਣਾ ਹੈ।
ਪਹਿਲੇ ਇੱਕ ਬੁਰਕੀ ਖਾ ਕੇ ਦੱਸੋ।
ਗਰਮ ਹੈ।
ਕਿੰਨਾ ਕੁ ਗਰਮ ਹੈ?
ਬਹੁਤ ਜ਼ਿਆਦਾ ਗਰਮ।
ਹੱਥ ਲਾਣੇ ਵਾਲਾ।
ਹੱਥ ਲਾਣੇ ਵਾਲਾ। ਟੀਵੀ ਕਿਹੜਾ ਦੇਖਣਾ ਤੇ ਕੀ ਦੇਖਣਾ ਤੇ?
ਥੋੜਾ ਜਿਹਾ ਕਮਰਾ ਚੇਂਜ ਲੱਗਦਾ ਹੋਣਾ ਹੈ ਨਾ।
ਹਾਂ, ਤੁਸੀਂ ਪਾਪਾ ਦੇ ਕਮਰੇ ਬੈਠੇ ਹੋ। ਬਸ ਬਸ, ਪਹਿਲਾਂ ਪਾ ਲਓ।
ਬਸ ਠੀਕ।
ਪਹਿਲਾਂ ਇੰਨਾ ਖਾ ਲਓ, ਬਾਅਦ ਵਿੱਚ ਫੇਰ ਲਗਾ ਲਿਓ, ਖਾ ਲਿਓ, ਪਾ ਲਿਓ। ਕਰ ਦਿੰਨੇ ਆ। ਆ ਲੈ।
ਗਰਮ, ਓਏ ਹੋਏ। ਖਾ ਕੇ ਦੇਖੋ। ਮੈਂ ਵੀ ਖਾ ਲੈਂਦਾ।
ਐਕਟਿੰਗ ਨਹੀਂ, ਅਸਲੀ ਦੱਸ। ਗਰਮ। ਸੜ ਗਿਆ ਮੂੰਹ, ਸੜ ਗਿਆ, ਸੜ ਗਿਆ ਮੂੰਹ।
ਸਵਾਦ ਹੈ।
ਪ੍ਰਤੀਤ, ਤੂੰ?
ਬਸ ਗਰਮ ਹੈ।
ਟੇਸਟੀ?
ਜ਼ਿਆਦਾ ਐਨ ਭਰ ਕੇ ਆਇਆ ਕਰਦਾ ਪਾਪਾ, ਇੰਨਾ ਜ਼ਿਆਦਾ ਫੀਲਿੰਗ ਭਰੀ ਵੀ ਨਾ ਅੰਦਰ।
ਕੁਛ ਫਰਕ ਹੀ ਨਹੀਂ ਪੈਂਦਾ ਉਹਨੂੰ ਗਰਮ ਦਾ।
ਵਾਹ, ਖਾ ਲਓ ਫਿਰ। ਇਹ ਆਪਣੇ ਗਰਾਊਂਡ ਦੇ ਵਿੱਚ ਕੋਹੀਨੂਰ ਖੇਲ ਰਿਹਾ ਬੈਡਮਿੰਟਨ। ਰਾਤ ਦੇ 8 ਵਜੇ ਆ, ਦੇਖੋ ਦਿਨ ਚੜ੍ਹਿਆ ਪਿਆ, ਲਾਈਟਾਂ ਬਹੁਤ ਤਗੜੀਆਂ ਤਗੜੀਆਂ ਲੱਗੀਆਂ ਸਾਡੇ। ਕੋਹੀਨੂਰ, ਗਿਰਨੀ ਨਹੀਂ ਚਾਹੀਦੀ। ਓਏ ਹੋਏ ਹੋਏ ਹੋਏ, ਕੋਹੀਨੂਰ ਪੂਰੇ ਮੁਕਾਬਲੇ ਵਿੱਚ। ਉਹ ਤੇਰੀ, ਪਿੱਛੇ ਚੱਲ ਗਈ। Very good. Kohinoor ਵਧੀਆ ਖੇਲਣ ਲੱਗ ਪਿਆ ਹੁਣ ਬੈਡਮਿੰਟਨ।
ਉਹ ਜੀਤ ਕੀ ਕਰ ਰਿਹਾ ਹੈ?
ਕੋਈ।
ਕਿਹੜੀ ਡਰਾਇੰਗ ਕਰ ਰਿਹਾ, ਦਿਖਾਓ।
ਗੋਜੋ।
ਓ ਵਾਹ!
ਗੋਲ ਡਰਾਇੰਗ ਖਾਂਦਾ ਹੈ ਵੈਨਮ ਦੀ। ਉਹ ਮੈਂ ਪਿੱਛੇ ਬਣਾਈ ਹੈ।
ਇਹ ਕੀ ਹੈ?
ਵੈਨਮ।
ਓ, ਐਡਾ ਖਤਰਨਾਕ ਕਿੱਦਾਂ ਬਣਾਉਂਦਾ ਉਹ!
ਮੈਂ ਨਾ ਐਤਾ ਦੇਖੋ, ਇੱਥੇ ਤੁਹਾਨੂੰ ਦਿਖਦਾ ਪਿਆ ਨਾ? ਕਿੱਦਾਂ ਕਰਕੇ ਬਣਾਉਂਦਾ, ਐਤਾ ਕਰਕੇ, ਫਿਰ ਮੈਂ ਕਰਕੇ।
ਚਲ ਵੈਰੀ ਗੁੱਡ, ਬਣਾ ਲੈ ਫਿਰ। ਕੋਹਿਨੂਰ ਨੇ ਫਾਈਨਲੀ ਪਾਤਾ ਹੈ ਕਵਰ ਆਪਣੀ ਵਟਸ ਤੇ, ਵੋਕਸਵੈਗਨ GT। ਉਹ ਦੇਖੋ ਕਵਰ ਕਿੱਡਾ ਜ਼ਬਰਦਸਤ, ਅਸੀਂ ਆਨਲਾਈਨ ਮੰਗਵਾਇਆ ਹੈ, ਵਾਟਰਪ੍ਰੂਫ।
ਲਾਓ ਆਪਾਂ ਨੂੰ ਲੋਕ ਲਗਾ।
ਦੇਖੋ ਲੋਕ ਲੱਗ ਗਿਆ। ਦੇਖੋ।
ਠੀਕ ਹੈ।
ਕਵਰ ਬਹੁਤ ਘੈਂਟ ਹੈ ਨਾ? ਉਹ ਹੈ ਵਾਟਰਪ੍ਰੂਫ। ਇੱਥੋਂ ਵਲ ਜੇ ਪਏ ਵੀ ਕੋਈ ਨਾ, ਇਹਨੂੰ ਠੀਕ ਕਰ। ਐਨ ਢੱਕੀ ਗਈ ਗੱਡੀ, ਮੀਂਹ ਪਵੇ ਕਿ ਨਹੀਂ ਪਵੇ। ਅਰੇ ਫਿਰ ਚੱਕੋ। ਲਓ ਜੀ, ਹਾਂ ਦੇਖੋ ਸਾਡੇ ਰੇਤਾ ਕਿੰਨਾ ਇੱਥੇ, ਮਿੱਟੀ ਕਿੰਨੀ ਹੈ ਦੇਖੋ, ਸੜਕ ਤਾਂ ਦਿਖਦੀ ਨਹੀਂ ਪਈ।
ਇੱਧਰ।
ਇੱਥੇ ਨਾਲ ਦੇ ਪਲਾਟ 'ਚ ਭਰਤ ਪੈਂਦੀ ਪਈ ਬਹੁਤ ਜ਼ਿਆਦਾ। ਹਾਂ, ਕਿੰਨੀ ਮਿੱਟੀ ਹੈ ਇਹਨਾਂ ਦੀ। ਉਹ ਉਹਨਾਂ ਨੇ ਘਰ ਬਣਾਇਆ ਪਿਆ ਇੱਕ ਛੋਟਾ ਜਿਹਾ ਸਮਾਨ ਸਮੂਨ ਰੱਖਣ ਨੂੰ। ਚੱਲ ਕੋਈ ਨਾ, ਅੰਦਰ ਚੱਲੀਏ।
ਤੱਕ ਹੈ ਪਾਪਾ ਮਿੱਟੀ, ਸਾਡੇ ਘਰ ਦੇ ਅੰਦਰ ਤੱਕ ਆਉਂਦੀ।
ਉਹ ਤੇਰੀ!
ਇੱਥੇ ਤੱਕ।
ਸਵੇਰੇ ਚੱਕੂਗੇ ਹੁਣੇ।
ਮਿੱਟੀ ਹੈ ਕਿ ਪੱਥਰ ਹੈ, ਕਿਆ ਚੀਜ਼ ਹੈ?
ਇਹ ਪੱਥਰ ਹੈ, ਇਹ ਪੱਥਰ ਵੀ ਵਿੱਚ ਹੀ ਆ ਜਾਂਦੇ ਨਾ ਮਿੱਟੀ ਦੇ ਫਿਰ। ਚੱਪਲ ਖੋਲਦੀ ਹੋਣਾ ਹੁਣ ਇਸ ਮਿੱਟੀ ਬਹੁਤ ਫਸੀ ਵੀ। ਚਲੋ ਅੰਦਰ।
ਚਲੋ, ਮੈਂ ਬੈਡਮਿੰਟਨ ਲੈ ਆਉਂਦੀ।
ਬੈਡਮਿੰਟਨ ਚੱਕ ਲਿਆ ਉਹਨੇ। ਕੁਰਸੀ ਵੀ ਅੰਦਰ ਕਰ ਲੈ।
ਇੱਥੇ ਰੱਖ ਦੇ ਬਸ। ਬਸ, ਲਾ ਦੇ ਗੇਟ।
ਤੇ ਮੈਂ ਕਿਹਾ ਚੱਲ ਹੁਣ ਇਹਨੂੰ ਭਿੱਜਣੇ ਪਾ ਦਈਏ, ਕਿਉਂਕਿ ਇਹ ਥੋੜ੍ਹੀ ਦੇਰ ਤੱਕ ਠੀਕ ਹੋ ਜੂਗੀ। ਫਿਰ ਕੱਢ ਕੇ ਇਹਨੂੰ ਸੁਕਾ ਕੇ ਰੱਖ ਦਵਾਂਗੇ ਸਟੋਰ ਕਰ ਕੇ। ਗਿਰ ਗਿਆ, ਪਤਾ ਨਹੀਂ ਕਿਆ ਗਿਰ ਗਿਆ ਹੁੰਦਾ। शिमले की मिर्च है, ये कुछ गिर गया इधर ਨੂੰ। ਚੱਲ, ਹੋ ਗਿਆ। ਉੱਤੇ ਆ ਜਾਵੇ ਬੇਚਾਰਾ। ਹੁਣ ਮੈਂ ਇਹਨੂੰ ਵੀ ਪਾ ਦੇਵਾਂ ਭਿੱਜਣੇ। ਭਿੱਜਣੇ ਨੂੰ ਪਾ ਕੇ ਰੱਖ ਦਈਏ, ਗਿਰ ਨਾ ਜਾਵੇ ਬਾਉਲ। ਦੱਸ, ਐ ਲੱਗਦਾ ਵੀ ਬੜੇ ਜ਼ੋਰ ਨਾਲ ਖਿੱਚ ਰਹੀ, ਪਰ ਫਟਾਫਟ ਦੇ ਚੱਕਰ 'ਚ ਡਰ ਲੱਗਦਾ ਪਿਆ ਕਿ ਕਿਤੇ ਉਹ ਹੀ ਨਾ ਟੁੱਟ ਜਾਵੇ। ਅੱਛਾ। ਲੈ, ਪਾਣੀ ਨਹੀਂ ਆਇਆ ਵਾ। ਕੜਾ ਵੀ ਟਕ ਟਕ ਵੱਜਣ ਲੱਗ ਗਿਆ। ਚਲੋ, ਵਿੱਚ ਪਾ ਦੇਵਾਂ ਥੋੜ੍ਹਾ ਜਿਹਾ ਨਮਕ। ਕਿਹਨਾਂ 'ਚ? ਆਹ ਅੰਗੂਰਾਂ 'ਚ। ਸਾਫ਼ ਹੋ ਜੂਗੇ ਆਪੇ। ਚੱਲ। इसे हिला दो। अब हम छीलेंगे ਮਟਰ। ਕੰਮ ਅਸੀਂ ਲੈ ਲਿਆ ਕਿ ਅਸੀਂ ਵਿਹਲੇ ਤੇ ਕੰਮ ਕਰਨ ਵਾਸਤੇ ਸਪੈਸ਼ਲ ਮਟਰ ਲਏ ਗਏ ਕਿ ਅਸੀਂ ਵਿਹਲੇ ਨਹੀਂ ਰਹਿਣਾ, ਠੀਕ ਹੈ। ਡੱਲਾ ਨਹੀਂ ਰਹਿਣਾ ਚੱਲਦਾ, ਰਹਾ ਨਹੀਂ ਜਾਤਾ। ਚਲੋ, ਆਓ ਮੇਲੇ ਚਲੀਏ, ਮੇਲੇ ਚਲੀਏ, ਮਟਰ ਛਿੱਲੀਏ। ਚਲ। ਛਿੱਲੀਏ। ਜ਼ੈ ਗੋਭੀ ਹੈ, ਜ਼ੈ ਗੋਭੀ। चलो, अब हम इसे भी यहाँ पे निकाल देते हैं। चलो।
ਫੋਨ ਤਾਂ ਨਹੀਂ ਸੀਗਾ ਇਹਦੇ ਵਿੱਚ ਹੋਰ ਨਾ ਜ਼ੋਰ ਕੀ ਵਿਚਾਰਾ ਵੱਜੇ ਨੀਚੇ। ਚਲੋ, ਆਨੀ ਆ ਮੈਂ।
ਵਾਹ, ਲਾਲ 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 ਰੰਗ ਦਾ ਅਨਾਰ।